ਦੋਸਤੋ, ਤੁਸੀਂ ਸਿਆਣਿਆਂ ਦੀ ਇੱਕ ਕਹਾਵਤ ਸੁਣੀ ਹੋਵੇਗੀ, ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ। ਤੇ ਇਸੇ ਕਹਾਵਤ ਨੂੰ ਸੱਚ ਬਿਆਨ ਕਰਦੀ ਇੱਕ ਕਹਾਣੀ ਮੈਂ ਤੁਹਾਨੂੰ ਅੱਜ ਸੁਣਾਉਣ ਜਾ ਰਿਹਾ ਕਿ ਸੰਗਤ ਸਾਡੀ ਜ਼ਿੰਦਗੀ ਦੇ ਉੱਤੇ ਕਿੰਨਾ ਪ੍ਰਭਾਵ ਪਾਉਂਦੀ ਆ। ਦੋਸਤੋ, ਇੱਕ ਵਾਰੀ ਇੱਕ ਰਾਜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਲਈ ਆਪਣੀ ਸੈਨਾ ਦੇ ਨਾਲ ਜਾ ਰਿਹਾ ਹੁੰਦਾ ਹੈ ਤੇ ਉੱਥੇ ਉਸ ਨੂੰ ਇੱਕ ਤੋਤੇ ਦੇ ਚੀਕਣ ਦੀ, ਜ਼ੋਰ-ਜ਼ੋਰ ਦੇ ਚੀਕਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਰਾਜਾ ਉਸ ਤੋਤੇ ਦੀ ਆਵਾਜ਼ ਵੱਲ ਨੂੰ ਅੱਗੇ ਵਧ ਜਾਂਦਾ ਹੈ। ਰਾਜਾ ਜਦ ਅੱਗੇ ਜਾ ਕੇ ਤੋਤੇ ਦੀ ਆਵਾਜ਼ ਸੁਣਦਾ ਹੈ ਤੇ ਤੋਤਾ ਜ਼ੋਰ-ਜ਼ੋਰ ਦੀ ਚੀਕ ਰਿਹਾ ਸੀ, "ਮਾਰੋ, ਮਾਰੋ, ਲੁੱਟੋ, ਲੁੱਟੋ।" ਤੇ ਰਾਜੇ ਨੂੰ ਯਾਦ ਆਇਆ ਕਿ ਇਹ ਇਲਾਕਾ ਜਿਹੜਾ ਆ, ਇਹ ਡਾਕੂਆਂ ਦਾ ਵਾ। ਤੇ ਉਹ ਤੋਤੇ ਦੇ ਮੂੰਹੋਂ ਇਹ ਲਫ਼ਜ਼ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੁੰਦਾ ਹੈ ਤੇ ਅੱਗੇ ਵਧ ਜਾਂਦਾ ਹੈ। ਰਾਜਾ ਉੱਥੋਂ ਅੱਗੇ ਵਧਦਾ ਹੈ ਤੇ ਥੋੜ੍ਹੀ ਦੇਰ ਅੱਗੇ ਜਾਂਦਾ ਹੈ ਤੇ ਅੱਗੇ ਇੱਕ ਆਸ਼ਰਮ ਸੀ ਤੇ ਆਸ਼ਰਮ ਦੇ ਵਿੱਚ ਵੀ ਇੱਕ ਤੋਤਾ ਉਹਨਾਂ ਨੂੰ ਵੇਖ ਕੇ ਜ਼ੋਰ-ਜ਼ੋਰ ਦੀ ਰੌਲਾ ਪਾਉਣ ਲੱਗ ਗਿਆ। ਉਹ ਤੋਤਾ ਬੋਲ ਰਿਹਾ ਸੀ, "ਸਵਾਗਤਮ, ਸਵਾਗਤਮ, ਜੀ ਆਇਆਂ ਨੂੰ, ਜੀ ਆਇਆਂ ਨੂੰ।" ਉਹ ਉਹਨਾਂ ਦਾ ਸਵਾਗਤ ਕਰ ਰਿਹਾ ਸੀ ਤੇ ਇਹ ਦੇਖ ਕੇ ਰਾਜਾ ਉਸ ਆਸ਼ਰਮ ਦੇ ਵੱਲ ਨੂੰ ਚਲਾ ਜਾਂਦਾ ਹੈ। ਰਾਜਾ ਜਦੋਂ ਅੱਗੇ ਆਸ਼ਰਮ ਦੇ ਨੇੜੇ ਜਾਂਦਾ ਹੈ ਤੇ ਅੱਗੇ ਉਸ ਨੂੰ ਇੱਕ ਰਿਸ਼ੀ ਮਿਲਦਾ ਹੈ ਤੇ ਉਹ ਝੱਕਦਾ ਝੱਕਦਾ ਉਸ ਰਿਸ਼ੀ ਨੂੰ ਪੁੱਛ ਲੈਂਦਾ ਹੈ ਕਿ "ਇਹ ਰਿਸ਼ੀ, ਪਹਿਲਾਂ ਵੀ ਮੈਨੂੰ ਰਸਤੇ ਦੇ ਵਿੱਚ ਇੱਕ ਤੋਤਾ ਮਿਲਿਆ, ਉਹ ਗਾਲਾਂ ਕੱਢ ਰਿਹਾ ਸੀ, ਲੁੱਟੋ, ਲੁੱਟੋ, ਮਾਰੋ, ਮਾਰੋ, ਇਸ ਤਰ੍ਹਾਂ ਦੀ ਉਹ ਬਕਵਾਸ ਕਰ ਰਿਹਾ ਸੀ। ਤੇ ਇਹ ਤੁਹਾਡਾ ਤੋਤਾ ਇੰਨਾ ਮਿੱਠਾ ਬੋਲ ਰਿਹਾ, ਸਵਾਗਤ ਕਰ ਰਿਹਾ ਆ, ਇਹਦਾ ਕੀ ਕਾਰਨ ਆ? ਜਦੋਂ ਕਿ ਇਹ ਦੋਵੇਂ ਇੱਕੋ ਜਾਤ ਦੇ ਨੇ, ਇੱਕੋ ਰੰਗ ਦੇ ਨੇ, ਇੱਕੋ ਨਸਲ ਦੇ ਨੇ, ਤੇ ਫਿਰ ਇਹਨਾਂ ਦੋਵਾਂ ਦੇ ਵਿੱਚ ਇੰਨਾ ਫਰਕ ਕਿਉਂ?" ਤੇ ਅੱਗੋਂ ਰਿਸ਼ੀ ਉਸ ਨੂੰ ਜਵਾਬ ਦਿੰਦਾ ਹੈ ਕਿ ਇਹਦੇ ਵਿੱਚ ਦੋਸ਼ ਇਹਨਾਂ ਤੋਤਿਆਂ ਦਾ ਨਹੀਂ, ਇਹਦੇ ਵਿੱਚ ਦੋਸ਼ ਇਹਨਾਂ ਦੀ ਸੰਗਤ ਦਾ ਹੈ, ਕਿਉਂਕਿ ਜਿਹੜਾ ਉਹ ਤੋਤਾ ਹੈ, ਉਹ ਡਾਕੂਆਂ ਦੇ ਹਿੱਸੇ ਆ ਗਿਆ, ਡਾਕੂਆਂ ਦੇ ਕੋਲ ਜਾ ਕੇ ਪਲਿਆ ਤੇ ਉਹਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਉਹ ਕੁਝ ਸਿੱਖ ਗਿਆ ਤੇ ਉਹ ਕੁਝ ਉਹ ਬੋਲਦਾ। ਤੇ ਇਹ ਤੋਤਾ ਸਾਡੇ ਹਿੱਸੇ ਆ ਗਿਆ, ਇਹ ਰਿਸ਼ੀਆਂ ਦੀ ਸੰਗਤ ਦੇ ਵਿੱਚ ਰਿਹਾ ਵਾ। ਬਸ ਗੱਲ ਕਿੱਥੇ ਮੁੱਕਦੀ ਆ? ਗੱਲ ਮੁੱਕਦੀ ਆ ਸੰਗਤ ਤੇ। ਸੋ ਦੋਸਤੋ, ਆਪਣੀ ਸੰਗਤ ਹਮੇਸ਼ਾ ਚੰਗੀ ਰੱਖਣਾ, ਕਿਉਂਕਿ ਸੰਗਤ ਦੀ ਰੰਗਤ ਚੜ੍ਹ ਹੀ ਜਾਂਦੀ ਹੈ।